ਚੱਲ ਚੱਲ ਚੱਲਾ ਮੇਰੀ ਵਰੀ ਆਏਗੀ ਬਸ ਇੱਕ ਕਰੀ ਮਾਰੀਦੀ ਹੁੰਦੀ ਆ ਚੱਲ ਨਹੀਂ ਬਈ ਤਾਂ ਇਹ ਫੜਾ ਫਰ ਨਹੀਂ ਬਈ ਤਾਂ ਕੋਈ ਨਹੀਂ ਫਿਰ ਕਿਹੜੀ ਗੱਲ ਐ ਮੈਂ ਉਹ ਪਾ ਲੈਣਾ ਵੀਨਰ ਹੋਇਆ ਹੈ ਵੀਨਰ ਹੋਇਆ ਇਹ ਰੈੱਡ ਵਾਲੀ ਲਾਣੀ ਹੁੰਦੀ ਐ ਤੂੰ ਸਾਰੀਆਂ ਮਰੇ ਵਾਲ ਕਰੀ ਜਾਂਦੀ ਮੈਂ ਸਾਰੀਆਂ ਪਾ ਲੈਣੀਆਂ ਵੇਖੀ ਚੱਲ ਨਹੀਂ ਨਹੀਂ ਕਿਉਂ ਨਹੀਂ ਨਹੀਂ ਜੀ ਇੱਕ ਵੀ ਨਹੀਂ ਪੈਂਦੀ ਭਈ ਕੁੱਲੂ ਸਾਰੇ ਪਾ ਲੈਣੀਆਂ ਵਾਜਣ ਦਾ ਆਪਾਂ ਟੁੱਟ ਜਣਾਈਓ ਇਹ ਟੁੱਟ ਲੈ ਟੁੱਟਦਾ ਕਿਉਂ ਨਹੀਂ ਉਹ ਪੈ ਗਈ ਲਿਆਓ ਰੇ ਮੇਰੀ ਵਾਰ ਹੀ ਆ ਕਿਧਰ ਆ ਲਈ ਚਲਾਈ ਜਿਹਦੀ ਪੈਂਦੀ ਹੁੰਦੀ ਉਹਨੂੰ ਵਾਰ ਹੀ ਮਿਲਦੀ ਹੁੰਦੀ ਇੱਕ ਤੇ ਪਹਿਲਾਂ ਮੇਰੀ ਪਈ ਸੀ ਉਹਨੇ ਵੜਾ ਕੇ ਸਾਹ ਹੁਣ ਮੇਰੀ ਪਈ ਹੈ ਰੋਣਦੀ ਪਿੰਦੀ ਰੋਣੀ ਭੇੜ ਰਾਰੀ ਭੇੜੇ ਸਾਡੀ ਹੈ ਨਹੀਂ ਪਈ ਜੀ ਓਦੋਂ ਕਹਤਾ ਚਲੋਨੀ ਇੱਥੋਂ ਚਲਾ ਖਾ ਦਿਆ ਬਾਕਸ ਚੋਂ ਚਲਾ ਆ ਜਾ ਮੈਂ ਫਿਰ ਮम्मी ਇੱਥੋਂ ਰੱਖ ਰਗਾ ਕਿੱਥੇ ਲਾ ਰਗਾ ਰੋਣਦੀ ਪਿੰਦੀ ਤੇ ਕਿਹਾ ਬਈ ਤੇ ਹੁਣ ਨਹੀਂ ਪਈ ਫਲਾਵ ਰਿ ਗਈ ਐਵੇਂ ਪੈਣ ਵਾਲੀ ਸੀ ਜੀ ਆਈ ਪਈ ਗਈ ਰੱਖ ਮੈਂ ਉਧਰ ਜਾ ਉਧਰ ਥਲੇ ਢੱਕ ਪੈ ਗਈ ਫਿਰ ਆਜਾ ਬੈ ਕੇ ਖੜ ਇੱਕ ਪਾਸੇ ਇੱਕ ਸਾਈਡ ਤੇ ਮੈਂ ਵੀ ਇੱਕ ਸਾਈਡ ਤੇ ਬੈਠਾ ਆਇਆ ਨਾ ਤੇ ਫਿਰ ਆਈ ਮੈਡਿਕ ਹੈਲੋ ਗਾਇਸ ਮਾਈ ਨੇਮ ਹੈ ਹੀਮਾਨਾਟ ਹੈਲੋ ਹੈਲੋ ਆਈ ਆਈ ਚੱਲ ਬਈ ਭਾਈ ਭੇੜ ਹੈਲੋ ਮਾਈ ਨੈਮ ਇਮ ਮਨਤ ਕਿੱਧਰ ਮੋਰਾਂ ਇਧਰ ਮੈਨੂੰ ਵਰਦਾ ਰੋਣੀ ਭੇੜ ਸੁਮਾਰੇ ਉਹ ਪੈ ਗਈ ਲਿਆ ਡਿਗਰੀ ਫੜਾਇਆ ਇਹ ਕੋਸਾ ਵੇ ਕੋਸਾ ਕੋਸਾ ਬਤਾ ਹੈ ਅੱਜ ਦੇਖ ਬਹੁਤ ਦੰਦ ਵਿੱਚ ਬਣਾਉਂਦੀ ਮੂੰਹ ਖੋਣਾ ਦੇ ਜਿਸ ਕੁ ਬੀਤੇ ਫੜਾਉ ਰੇ ਹੋਰ ਮੇਰੀ ਵਾਰੀ ਆ ਐਵੇਂ ਮੇਰੀ ਵਾਰੀ ਹੈ ਮੇਰੀ ਡਿਗਰੀ ਮੇਰੀਆਂ ਡਿਗਰੀ ਪਈਆਂ ਨੇ ਫੜਾ ਲੜਕੀ ਬੱਖੜ ਨਾੜੀ ਫਿਰ ਮੈਂ ਮਾਰੂ ਚਲਾ ਕੇ ਬਾਹਰ ਰੋੜੀ ਪੇੜ ਨਹੀਂ ਬੱਲੇ ਤੇ ਬੇ ਫੋਰ ਮੇਰੇ ਕੋਲ ਤੇਰੇ ਕੋਲ ਲੇ ਕੇ ਪਾਸੇ ਪਾਸੇ ਇੱਕ ਵਾਰੀ ਬੰਦੀ ਅਰ ਮੈਂ ਮਾਦਰ ਮਾਰੂਗਾ ਫਿਰ ਲੇ ਮੈਂ ਇਧਰ ਮਾਰ ਲਿਆ ਰੋਣੀ ਪੇੜ ਉਹ ਲੜਾਕੀ ਹੈਗੀ ਰੋਣੀ ਪੇੜ ਨਹੀਂ ਬੰਜੀ ਆ ਨਹੀਂ ਕੋਈ ਕਾਗਲ ਰੋਣੀ ਪੇੜ ਪਾਸੇ ਹਰਿਆਣਾ ਨਹੀਂ ਫੜਾ ਉਰੇ ਰੋਣੀ ਪੇੜ ਰੋਣੀ ਪੇੜ ਕੇ ਸਾਧਿਆ થਈ ਹੁੰਦਾ ਹੈ ਨਹੀਂ ਪਈ ਚੱਲ ਇਹ ਰੱਛੀ ਤੇ ਰੱਖ ਕੇ ਤੇ ਰੱਖ ਕੇ 당ਗੀ ਤੁਹਾਨੂੰ ਪਤਾ ਸਾਰ ਨਹੀਂ ਕੈਰੇਮ ਬੋਰਡ ਖੇਡ ਰਹੇ ਪਏ ਅੱਜ ਆ ਮੈਂ ਨਹੀਂ ਜਿੱਤ ਲੀਆਂ ਤੇ ਰੋਣੀ ਭੇੜਾ ਰੋ ਰੋ ਰੋਂਦੀ ਪਿੱਟਦੀ ਐ ਇੱਥੇ ਪੈ ਗਈ ਇੱਕੀ ਪਈ ਐ ਤੇ ਇਹਦੇ ਨਾਲ ਕੀ ਮੈਂ ਵੀਨਰ ਹੋ ਗਿਆ ਅੱਜ ਦੇ ਬਲੋ ਕਾਰਡ ਬੋਰਡ ਚ ਆਹ ਰੋਣੀ ਭੇੜੇ ਕੀ ਵੇਖੋ ਲੰਮੇ ਪੈ ਪੈ ਪਾਉਂਦੀ ਆ ਆਹ ਕੀ ਆ ਉੱਥੋਂ ਕੀ ਉਹ ਚੀਟਿੰਗ ਕਰਦੇ ਐ ਇੱਥੋਂ ਮਾਰ ਐ ਆਹ ਜਰਾ ਬਾਕਸ ਐ ਇੱਥੋਂ ਮਾਰ ਐ ਇੱਥੋਂ ਹਾਂ ਚੱਲ ਕਿੱਥੇ ਪਈ ਐ ਹੁਣ ਦੱਸ ਰੋਣੀਆਂ ਭੇੜੇ ਕਿੰਨੀਆਂ ਵਾਰੀਆਂ ਚੱਲਣੀਆਂ ਔਰ ਫੜਾਕਾ ਏ 2.5 ਇੱਕ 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 ਤਾਂ ਵੈਸੇ ਚੱਕੀ ਏ ਇਥੇ ਰੱਖ ਨੁ ਮੈਂ ਦਿੱਤੀ ਏ ਲੜਦੀ ਸਾਰਿਆਂ ਨਾਲ ਲੜਾਕੀ ਹੈਗੀ ਏ ਤੇ ਨਹੀਂ ਪਈ ਤਾਂ ਮੈਂ ਕੀ ਕਿਹਾ ਪੜਾ ਦੇ ਵੀਰੇ ਰੋਣੀ ਭੇੜ ਆਹ ਪੈ ਗਈ ਫੜਾ ਓਰੇ ਦੇਖ ਨਹੀਂ ਫੜਾ ਓਰੇ ਫੜਾ ਦੇ ਉਹ ਮੱਚ ਮਰੀ ਫਿਰ ਨਹੀਂ ਚਲੀ ਉਹ ਮੇਰਾ ਹੱਥ ਵੱਜਾ ਇੱਥੇ ਰੱਖ ਟੱਕ ਰੱਖ ਕੇ ਤੇ ਟੱਕ ਰੱਖ ਕੇ ਤੇ ਆ ਲੈ ਸਿੱਧਾ ਰੱਖ ਕੇ ਤੇ ਚੱਲ ਚਲੋ ਜੀ ਬਾਏ ਬਾਏ ਆਪ ਵਲੋਗ ਦੀ ਇੱਥੇ ਸਮਾਪਤੀ ਕਰਦੇ ਆਪਾਂ ਚਲੋ ਜੀ ਬਾਏ ਬਾਏ ਟਾਟਾ ਸਾਡੇ ਜੁੜੇ ਰਹੋ ਵਲੌਗਰ ਦੇ ਨਾਲ